ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ। Kheti Punjab Di channel ਤੇ ਤੁਹਾਡਾ ਸਵਾਗਤ ਹੈ ਤੇ ਤਰਸੇਮ ਸਿੰਘ ਰਾਜੀਆ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਨੂੰ 2-3 ਸਾਲ ਹੋ ਗਏ ਲਗਾਤਾਰ ਅੱਗ ਨਹੀਂ ਲਗਾਉਂਦੇ ਆਪਾਂ। ਆਪਾਂ ਇਸ ਤਰ੍ਹਾਂ ਗੰਢਾਂ ਬਣਾ ਦਿੰਦੇ ਇਹਨਾਂ ਦੀਆਂ। ਤੇ ਗੰਢਾਂ ਬੰਨ੍ਹਣ ਵਾਲੀ ਮਸ਼ੀਨ ਆਈ ਆਪਣੇ, ਪਹਿਲਾਂ ਇਹ ਰੈਕ ਨਾਲ ਇਹਨਾਂ ਨੇ ਇਸ ਤਰ੍ਹਾਂ ਪਾਲਾਂ ਪਾ ਦਿੱਤੀਆਂ ਨੇ। ਤੇ ਅੱਜ ਆਪਣੇ ਸਾਰਾ ਦਿਨ ਹੀ ਗੰਢਾਂ ਬੰਨਣਗੇ, 11-12 ਕਿੱਲੇ ਨੇ ਗੰਢਾਂ ਦੇ। ਤੇ ਆਪਣੇ ਕੋਲ ਜੀਰੀ ਖੜੀ ਆ ਹਜੇ 5.5 ਕਿੱਲੇ ਵੱਢਣ ਵਾਲੀ। ਪਹਿਲਾਂ ਮੈਂ ਇਹਨੂੰ ਤਿਆਰ ਕਰਕੇ ਬੀਜ ਦਈਏ, ਫੇਰ ਉਹ ਵੱਢਾਂਗੇ ਜੀਰੀ ਜਿਹੜੀ ਆਪਣੀ ਵੱਢਣ ਵਾਲੀ ਰਹਿੰਦੀ ਆ। ਪਹਿਲਾਂ ਇੱਕ ਪਾਸੋਂ ਕੰਮ ਕਲੀਅਰ ਕਰ ਲਈਏ, ਸਾਰੀ ਵੱਢ ਲਈ, ਫਿਰ ਸਾਰਾ ਵਾਹਣ ਸੁੱਕ ਜੂਗਾ। ਤੇ ਇਹ 'ਚ ਥੋੜ੍ਹਾ ਜਿਹਾ ਨੁਕਸ ਆ ਤੇ ਤਕਨੀਕੀ ਕੋਈ ਪ੍ਰੋਬਲਮ ਆ ਇਹ 'ਚ, ਤੇ ਉਹ ਸੈੱਟ ਕਰ ਰਹੇ ਨੇ, ਮਿਸਤਰੀ ਆਇਆ ਹੋਇਆ। ਤੇ ਕੱਲ੍ਹ ਦੀ ਇਹ ਸਹੀ ਨਹੀਂ ਚੱਲ ਰਹੀ, ਕੋਈ ਨਾ ਕੋਈ ਪ੍ਰੋਬਲਮ, ਕਿਉਂ ਇਹ 'ਚ ਮੇਜਰ ਪ੍ਰੋਬਲਮ ਆਉਂਦੀਆਂ ਨੇ, ਟਾਈਮ ਟਾਈਮ ਤੇ ਚੱਲਦੀ ਹੈ, ਇਹਨੇ ਗੰਢ ਬੰਨ੍ਹ ਕੇ ਬਾਹਰ ਕੱਢਣਾ, ਟਾਈਮ ਹੱਲ ਜਾਣਾ। ਮਿਸਤਰੀ ਟਾਈਮ ਠੀਕ ਕਰ ਰਿਹਾ। ਆਓ ਤੁਹਾਨੂੰ ਲੈ ਚੱਲਦੇ ਨਾ, ਕਹਿੰਦੇ ਦਿਖਾਵਾਂਗੇ ਫਿਰ। ਤੇ ਦਿਨ ਭਰ ਦਾ ਬਲੌਗ ਹੋਊ ਤੇ ਘਰ ਵਿੱਚ ਬਣਾਵਾਂਗੇ ਕੁਛ ਕੁਛ ਖੇਤਾਂ ਦਾ ਹੋਊਗਾ, ਆਪਣਾ ਖੇਤੀਬਾੜੀ ਨਾਲ ਸੰਬੰਧਿਤ ਬਲੌਗ ਨੇ। ਤੇ ਸਾਰਾ ਬਲੌਗ ਦੇਖਿਓ, ਲਾਈਕ ਤੇ ਸ਼ੇਅਰ ਕਰਿਓ। ਜਿਹੜੇ ਵੀਰ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਸਬੁੱਕ ਵਾਲੇ ਨੂੰ ਵੀ ਤੇ YouTube ਵਾਲੇ ਨੂੰ ਵੀ। ਤੇ ਫੇਸਬੁੱਕ ਤੇ ਥੋੜ੍ਹੀਆਂ ਜਿਹੀਆਂ ਅੱਡ ਹਿਸਾਬ ਦੀਆਂ ਵੀਡੀਓ ਹੁੰਦੀਆਂ ਨੇ, YouTube ਤੇ ਅੱਡ ਹੁੰਦੀਆਂ ਨੇ, ਦੋਨਾਂ 'ਚ ਡਿਫਰੈਂਸ ਹੁੰਦਾ। ਤੇ ਜਿਹਨਾਂ ਦੋਨੇ ਦੇਖਣੀਆਂ ਨੇ ਤੇ ਉਹ ਆਪਣੇ ਦੋਨੇ ਫੇਸਬੁੱਕ ਪੇਜ ਤਰਸੇਮ ਸਿੰਘ ਰਾਜੀਆ ਤੇ YouTube ਤੇ Kheti Punjab Di, ਦੋਨਾਂ ਨੂੰ ਸਬਸਕ੍ਰਾਈਬ ਕਰ ਲਓ। ਤੇ ਆਓ ਚੱਲਦੇ ਆਪਾਂ। ਆਏ ਨੇ ਇਹ 7:30 ਵਜੇ ਦੇ, ਕੀਲੇ ਵਾਹਣ ਚ ਗੰਢਾਂ ਬਣੀਆਂ ਨਹੀਂ, ਮਸ਼ੀਨ ਉਹ ਖੜੀ ਆ ਇੱਕ, ਚੱਲੀ ਨਹੀਂ, ਸਵੇਰ ਦਾ ਮੱਥਾ ਮਾਰੀ ਜਾਂਦੇ ਨੇ। ਜਦੋਂ ਹੁਣ ਲਿਆ ਕੇ ਆਹ ਚਲਾਈ 3 ਵਜੇ, 3:15 ਵਜੇ, ਤੇ ਇਹਨੇ ਇੰਜੀਨੀਅਰ ਆ ਗਿਆ ਉਹਨੂੰ ਲੋਡ ਕਰਨ, ਉਹ ਫੇਰ ਨਹੀਂ ਲੋਡ ਹੋਈ। ਤੇ ਹੁਣ ਫੇਰ ਆਹ ਪਾਈ ਹੈ, ਸਾਰੀ ਦਿਹਾੜੀ ਫੁੱਟ ਕੇ ਨਹੀਂ, ਹੁਣ ਨੂੰ 7-8 ਕਿੱਲਿਆਂ ਦੀਆਂ ਗੰਢਾਂ ਵੱਜ ਜਾਂਦੀਆਂ। ਜਿਵੇਂ ਨਾਲ ਹੁੰਦੇ ਟਰਾਲੀ ਆ ਗਈ ਤੀ, ਸਾਰਾ ਵਾਹਣ ਵਿਹਲਾ ਹੋ ਜਾਂਦਾ, ਵਧੀਆ ਗੱਲ ਸੀ, ਹੈ ਨਾ। ਤੇ ਇਹ ਨਜ਼ਾਰਾ ਵੀਰੋ, ਦੇਖੋ ਵਾਹਣ ਕਿੰਨਾ ਸੋਹਣਾ ਵਿਹਲਾ ਹੋਇਆ। ਇਹਦੇ ਵਿੱਚ ਹੈਪੀ ਸੀਡਰ ਨਾਲ ਕਣਕ ਬੀਜਾਂਗੇ ਆਪਾਂ। ਹੈਪੀ ਸੀਡਰ ਬਹੁਤ ਹੀ ਵਧੀਆ ਕਣਕ ਬੀਜ ਦਿੰਦਾ। ਤੇ ਉਹ ਟਰੈਕਟਰ ਫਿਰਦਾ, ਸਾਰੀਆਂ ਗੰਢਾਂ ਚੱਕ ਦੇਣਗੇ ਹੁਣ ਆ। ਤੇ ਜਿਹੜੀ ਪਰਾਲੀ ਦੀਆਂ ਢੇਰੀਆਂ ਰਹਿ ਗਈਆਂ, ਗੰਢਾਂ ਖਿੜੀਆਂ ਹੋਈਆਂ ਨੇ, ਉੱਥੇ ਇਹ ਦੂਰੀ ਵਾਰ ਮਸ਼ੀਨ ਲਾ ਕੇ ਬੰਨ੍ਹ ਦੂੰਗਾ ਮੁੰਡਾ। ਤੇ ਹੁਣ ਗਲੀਸ ਗਨ ਲੈ ਕੇ ਆਏ ਨੇ। ਕਿਸੇ ਨਾ ਕੁਛ ਜਿਵੇਂ ਤੜਕੇ ਕੋਈ ਤਿਆਰੀ ਨਹੀਂ ਕਰਕੇ ਆਏ ਹੁੰਦੇ, ਐ ਹੋਇਆ ਪਿਆ, ਕੋਈ ਨਾ ਕੋਈ ਖਿਲਾਰ ਉਹਦੀ ਪੈ ਜਾਂਦੀ ਹੈ, ਕੋਈ ਨਾ ਕੋਈ ਪ੍ਰੋਬਲਮ ਉਹਦੀ ਆ ਜਾਂਦੀ ਹੈ। ਨਹੀਂ, ਇਹ ਸਾਡੇ ਕੋਲ ਅੱਜ 11 ਕਿੱਲੇ ਸੀ ਮੇਰੇ, ਹੁਣ ਨੂੰ 11 ਕਿੱਲੇ ਕਰ ਦਿੰਦੇ, ਕਿਤੇ ਕਿੱਲਾ ਵਾਹਣ ਦਾ ਵੀ ਨਹੀਂ ਹੋਇਆ। ਤੇ ਇਹੀ ਸਿਸਟਮ ਹੋਇਆ ਪਿਆ। ਹੁਣ ਕਹਿੰਦੇ ਅਸੀਂ ਗਲੀਸ ਦਿੰਦੇ ਇਹਨੂੰ, ਕੋਈ ਹਿਸਾਬ ਨਹੀਂ। ਹੁਣ ਬਿੱਟੂ ਤੜਕੇ ਦੇ ਲੈਣਾ ਗਲੀਸ, ਤੜਕੇ ਦੇ ਲੈਣਾ ਗਲੀਸ, ਇੰਨਾ ਗਲੀਸ ਆਉਂਦਾ ਇਹਨੂੰ। ਲੈ ਟੱਲੀ ਗਲੀਸ, ਟੱਲੀ ਗਲੀਸ ਕਰਤਾ।
ਹਾਂ, ਕਰਤਾ।
ਹੈਂ? ਦਿਨ ਚ ਤਿੰਨ ਵਾਰਾਂ ਗਲੀਸ ਭਾਲਦੀ ਐ ਮਸ਼ੀਨ। ਸ਼ਕਤੀਮਾਨ, ਸ਼ਕਤੀਮਾਨ ਮਸ਼ੀਨ ਹੈ। ਠੀਕ। ਇਹਦੇ ਪ੍ਰੈਸ਼ਰ ਦਾਬ ਬਾਹਲੀ ਆਉਂਦੀ ਐ ਇਹ ਚੀਜ਼ ਤੇ, ਦਾਬ ਬਾਹਲੀ ਆਉਂਦੀ। ਸਟੈਂਡਰਡ ਹੈਗਾ ਜਿਹੜਾ ਇਹ, ਇਹ 21 ਝੀਰੀਆਂ ਵਾਲਾ ਸੀ, ਹੁਣ ਤਾਂ ਇਹਨਾਂ ਨੇ 6 ਝੀਰੀਆਂ ਵਾਲਾ ਕਰਾ ਲਿਆ। 2003 ਚ ਲਿਆਂਦਾ ਸੀ ਜਦੋਂ ਇਹ ਟਰੈਕਟਰ ਲਿਆਂਦਾ ਇਹਨਾਂ ਨੇ। ਮੈਂ 8ਵੀਂ ਚ ਪੜ੍ਹਦਾ ਹੁੰਦਾ ਜਦੋਂ ਤੁਸੀਂ ਆਹ ਟਰੈਕਟਰ ਲਿਆਂਦਾ, ਮੇਰੇ ਨਾਲ ਤੁਹਾਡਾ ਗੁਰਦੀਪ ਹੁੰਦਾ। ਤਾਂ ਚੰਦ ਉਰੋਂ ਸਰਪੰਚ ਬਣਿਆ ਸੀ ਜਦੋਂ ਆਹ ਟਰੈਕਟਰ ਲਿਆਂਦਾ। ਦੇਖ ਲੈ ਇੰਨੇ ਸਾਲ ਹੋ ਗਏ ਇਹਨੂੰ, 22 ਸਾਲ ਹੋ ਗਏ ਲਿਆਂਦੇ ਨੂੰ, 22 ਸਾਲ ਹੋ ਗਏ ਲਿਆਂਦੇ ਨੂੰ। ਤੂੜੀ ਵਾਲੀਆਂ ਮਸ਼ੀਨਾਂ, ਕੰਬਾਈਨਾਂ ਇਹਦੇ, ਦੋ ਤਾਂ ਉਹਦੀਆਂ ਕੰਬਾਈਨਾਂ ਚੱਲ ਗਈਆਂ, ਸੀ ਸੱਤ ਤੂੜੀ ਵਾਲੀਆਂ ਤੇ। ਇਹ ਬਹੁਤ ਪੁਰਾਣਾ ਟਰੈਕਟਰ ਹੈ ਜੀ। ਤੇ ਆਹ ਹਾਲੈਂਡ ਖੜੀ ਹੈਗੀ, ਨਿਊ ਹਾਲੈਂਡ, ਇਹ ਚੱਲਦੀ ਨਹੀਂ। ਤੇ ਇਹਦਾ ਟਾਈਮ ਟੂਮ ਹੱਲ ਗਿਆ, ਇਹਦਾ ਟਾਈਮ ਦਾ ਜਿਹੜਾ ਕੋਈ ਸਮਾਨ ਆ ਕੁਛ ਉਹ ਲਿਆਉਣਗੇ, ਫਿਰ ਇਹਨੂੰ ਓਕੇ ਕਰਨਗੇ ਸਾਰੇ ਕਾਸੇ ਨੂੰ, ਤੇ ਫੇਰ ਕਿਧਰੇ ਲੋਟ ਆਊਗੀ ਗੱਲਬਾਤ। ਖੇਤਾਂ ਦੇ ਕੰਮ ਇਹੋ ਜਿਹੇ ਹੁੰਦੇ ਨੇ। ਇਹ ਬਾਈ ਕੋਈ ਦਿਨ ਹੀ ਮਾੜਾ ਹੁੰਦਾ। ਉਧਰ ਆਪਣੀ ਪਹਿਲਾਂ ਮੰਡੀ 'ਚ ਬੋਲੀ ਨਹੀਂ ਲੱਗੀ ਹੈ, ਭਰ ਭਰਾਈ ਦਾ ਨਹੀਂ ਹੋਇਆ। ਚਲੋ ਉੱਥੋਂ ਵੀ ਤੜਕੇ ਦੇ ਬੈਠੇ ਉਡੀਕਦੇ ਉਡੀਕਦੇ ਆ ਗਏ ਤੇ ਬੋਲੀ ਚਲੋ ਕੱਲ੍ਹ ਨੂੰ ਆ ਜੂਗੀ, ਕੱਲ੍ਹ ਨੂੰ ਅੱਧ ਪਚੱਧ ਲੱਗ ਜੂ, ਅੱਧੀ ਅੱਧ ਪਚੱਧ ਪਰਸੋਂ ਨੂੰ ਲੱਗ ਜੂ। ਫਿਰ ਮਨ ਸਮਝਾ ਲਿਆ, 5.5 ਕਿੱਲੇ ਸੀ ਵੱਢਣ ਵਾਲੇ ਪਏ ਨੇ, ਉਹ ਮੈਂ ਕਿਹਾ 2 ਦਿਨ ਖੜ੍ਹ ਕੇ, 4 ਦਿਨ ਖੜ੍ਹ ਕੇ ਵੱਢ ਲਾਂਗੇ, ਇਹ ਤਾਂ ਅੱਧੇ ਪਿੰਡ ਦੀ ਖੜੀ ਆ। ਮੈਂ ਹੀ ਜਾਣ ਜਿਹੜਾ ਮੇਰਾ ਬਾਈ ਆ, ਆਹ ਬਾਈ ਲੱਗਦਾ ਜਿਹੜਾ ਬਜ਼ੁਰਗ ਖੜਾ ਗਾ ਮੇਰਾ, ਇਹ ਵੀ ਟੈਨਸ਼ਨ ਲਈ ਬੈਠਾ, ਪੂਰੀ ਟੈਨਸ਼ਨ ਚ ਆ। ਹੁਣ ਇਹਨੂੰ ਹਸਾਉਣਾ ਆਪਾਂ ਨੇ, ਪੂਰੀਆਂ ਕੋਸ਼ਿਸ਼ਾਂ ਕਰਕੇ ਹਸਾਉਣਾ ਕੇਰਾਂ। ਇਹ ਕਹਿੰਦਾ ਮੇਰਾ ਟੈਨਸ਼ਨ ਚ ਬਲੱਡ ਵਧਿਆ ਪਿਆ। ਹੁਣ ਇਹਨੂੰ ਆਪਾਂ ਹਸਾ ਲੈਣਾ ਹੌਲੀ ਹੌਲੀ। ਤੇ ਥੋੜ੍ਹਾ ਜਿਹੀ ਮੁਸਕਰਾਹਟ ਤਾਂ ਆਈ ਹੈ, ਨੰਬਰ ਲਿਖ ਰਿਹਾ ਤੇ ਦੁਖੀ ਹੋਇਆ ਬੈਠਾ ਪੂਰਾ। ਉਹ ਬਾਈ ਤੇਰਾ ਨੰਬਰ ਦੇ ਦੇ, ਮੋਬਾਈਲ 'ਚ ਡਾਇਲ ਕਰ ਦੇ।
ਆ ਲਿਖਤਾ ਬਈ, ਕਾਪੀ ਤੇ ਲਿਖਾ ਦੇ।
ਠੀਕ ਹੈ। ਹੂੰ ਲਾਉਣਾ ਨਹੀਂ ਆਉਂਦਾ ਇਹਨੂੰ ਮੋਬਾਈਲ ਤਾਂ ਬਾਪੂ ਨੂੰ। ਤੇ ਇੱਧਰ ਆ ਗਈ ਨਾਲ ਹੁੰਦੇ ਟਰਾਲੀ, ਟਰਾਲੀ ਦੇ ਨਾਲ ਹੁੰਦੇ ਗੰਢਾ ਲੱਦ ਰਹੇ ਨੇ ਤੇ ਪੈਕਿੰਗ ਹੋ ਕੇ ਕੱਲ੍ਹ ਨੂੰ ਆਪਣਾ ਵਾਹਣ ਵਿਹਲਾ ਹੋ ਜੂ। ਸੁੱਖ ਰੱਖੇ ਵਾਹਿਗੁਰੂ, ਪਰਸੋਂ ਨੂੰ ਇਹ 'ਚ ਕਣਕ ਬੀਜ ਦਾਂਗੇ ਆਪਾਂ ਵਾਹਣ 'ਚ। ਜੇ ਕੱਲ੍ਹ ਨੂੰ ਵਿਹਲਾ ਹੋਇਆ, ਕੱਲ੍ਹ ਨੂੰ ਵੀ 2-4 ਕਿੱਲੇ ਕੱਲ੍ਹ ਨੂੰ ਵੀ ਬੀਜ ਸਕਦੇ ਆ। ਤੇ ਬਾਈ ਹੁਰੀਂ ਚਿਣ ਰਹੇ ਨੇ ਗੰਢਾ ਆ ਗਏ। ਕਿੰਨੀ ਪਏ ਨੇ ਇਹ 'ਚ ਬਾਈ? ਇੱਕ ਟਰੱਕ 3 ਕਿੱਲੇ ਨਹੀਂ ਪਏ ਨੇ ਕੇਰਾਂ 'ਚ? ਬਣਾ ਤਾਂ ਦੇਣਗੇ, ਮਸ਼ੀਨ ਹੀ ਨੀ ਚੱਲੀ ਯਾਰ। ਤੜਕੇ ਦੇ 7 ਵਜੇ ਦੇ ਆਏ ਹੋਏ ਨੇ, 7 ਵਜੇ ਦੇ।
ਇੱਕ ਤਾਂ ਆਹ ਸਟੈਕ ਨਹੀਂ ਲੱਗਣ ਦਿੰਦੀ ਜਿਹੜੀ ਆਹ ਚੀਜ਼ ਬਣਦੀ ਆ, ਦੇਖੋ।
ਹਾਂ।
ਐਤਕੀਂ ਆਪਣਾ ਸਟੈਕ ਉਹਨਾਂ ਨੇ ਨਿੰਦਿਆ।
ਕਿੰਨੀ ਖਰਾਬ।
ਠੀਕ ਹੈ।
ਆਹ ਚੀਜ਼ ਤਾਂ ਮਰਮੀ ਆ, ਆਹ ਵਰਮੀ ਆ। ਇੱਕ ਤਾਂ ਇਹਦੇ ਚ ਸਫਾਈ ਨਹੀਂ ਆਉਂਦੀ, ਇੱਕ ਸਟੈਕ ਚ ਸਫਾਈ ਨਹੀਂ ਆਉਣ ਦਿੰਦੀ।
ਉੱਥੇ ਉਹ ਬੰਦੇ ਨੇ ਕਿਹਾ ਵੀ ਕਹਿੰਦੇ ਮੋੜਾਂਗੇ ਤੁਹਾਨੂੰ, ਕਹਿੰਦੇ ਜੇ ਇਹ ਗੱਠਾਂ ਦੁਬਾਰੇ
ਫੋਨ ਕਰਿਆ ਤਾਂ।
ਠੀਕ ਹੈ।
ਹਾਂਜੀ, ਉਹ ਦੇਖੋ ਕਿੰਨੀਆਂ।
ਕਹਿੰਦਾ ਵੀ ਜੇ ਸਫਾਈ ਵਾਲੀ ਚੀਜ਼ ਨਾਲ।
ਇਹ ਬਾਈ ਅੱਜ ਕੰਮ ਹੀ ਨਹੀਂ ਚੱਲਿਆ, ਤੜਕੇ ਨੁਕਸਾਨ ਬਹੁਤ ਹੋਇਆ ਯਾਰ। ਨਹੀਂ ਆ 7-8 ਕਿੱਲੇ ਵੱਜ ਜਾਣੇ।
ਚਲੋ ਕੋਈ ਨਾ ਬਾਈ, ਸਾਰਿਆਂ ਨਾਲ ਹੀ ਆ, ਜੇ ਚੱਲੂ ਤਾਂ ਹੀ ਹੈ। ਕੋਈ ਨਾ, ਆਪਾਂ ਕੱਲ੍ਹ ਨੂੰ ਨਾ ਫੁੱਲ ਸਮਾਨ ਲਿਆ ਕੇ ਰਿਪੇਅਰ ਹੋ ਜੂ, ਚੱਲੂ ਬਾਗੋ ਬਾਗ। ਤੁਹਾਨੂੰ ਸਾਰੀ ਦੁਨੀਆ ਕੈਨੇਡਾ ਅਮਰੀਕਾ ਤੱਕ ਦੇਖਣਗੇ ਲੋਕ। ਤੇ ਐਂ ਹੱਥ ਕਰ ਦਿਓ ਟਾਟਾ ਬਾਈ।
ਧੰਨਵਾਦ ਬਾਈ ਫਿਰ।
ਬਹੁਤ ਵਧੀਆ ਕੰਮ ਆ।
ਹਾਂ ਹਾਂ, ਮਿਹਨਤ ਆ ਬਾਈ, ਦੇਖੋ ਵਿਚਾਰੇ ਕਿੰਨੀ ਮਿਹਨਤ ਕਰਦੇ ਨੇ। ਹਾਂ ਪੁੱਤ, ਵੱਢਿਆ।
ਅਸੀਂ ਤਾਂ ਚਾਹ ਵੀ ਪਾਉਂਦੇ ਯਾਰ, ਦੀ ਪੀਲੀਆਂ ਚ ਰਹਿ ਜਾਂਦੀ ਆ।
ਆ ਸਾਡੇ ਆ ਮੁੰਡੇ ਤੜਕੇ ਦੇ ਕਰਚੇ ਵੱਢਣ ਗਏ ਹੋਏ ਨੇ, ਨਹੀਂ ਪੀਤੀ ਹੋਣੀ ਚਾਹ। ਪਿਆ ਤੀ ਚਾਹ? ਰੋਟੀ?
ਬਾਈ ਉਹਦੀ ਵੀ ਬਾਈ ਉਹਦੀ ਵੀ ਵਿਖਾ ਸੁਣ।
ਦੁਪਹਿਰੇ ਖਾਧੀ ਨਹੀਂ? ਉਹ ਤੇਰਾ ਚਾਚਾ ਬਿੱਟੂ ਆ।
ਬਾਈ ਜੀ।
ਹਾਂਜੀ।
ਧਿਆਨ ਬਾਜੀ ਕਰ ਕੋਈ ਵੀਡੀਓ ਅਮਰੀਕਾ ਤੱਕ ਜਾਊਗੀ।
ਹਾਂ।
ਕਿੰਨੀ ਕੁ ਖੁਆਈ ਆਉਂਦੀ ਆ।
ਦੇਖ ਬਾਈ, ਹੈਂ, ਕਮਾਈ ਬਾਈ, ਸੱਚ ਦੀ ਕਮਾਈ ਬਹੁਤ ਔਖੀ ਹੈ ਕਰਨੀ। ਕੋਈ ਨਾ, ਪ੍ਰਮਾਤਮਾ ਭਾਗ ਲਾਊਗਾ, ਥੋਡਾ ਸੀਜ਼ਨ ਵਧੀਆ ਲੱਗ ਜੇ, ਲੱਗ ਜੇ ਭਾਗ ਤੁਹਾਡਾ ਸੀਜ਼ਨ, ਦੇਖੀਂ ਫਿਰ ਚੜ੍ਹਦੀ ਕਲਾ ਚ ਹੋਏ।
ਤਾਂ ਬਹੁਤ ਵਧੀਆ ਮੰਨਦਾ ਜਿਹੜੇ ਅਮਰੀਕਾ ਕੈਨੇਡਾ 'ਚ ਬੈਠੇ ਆ।
ਠੀਕ ਆ। ਉਰੇ ਕੱਢ ਦਿਓ, ਆਪਣੇ ਬਾਣ 'ਚ ਕੋਈ ਡਰ ਨਹੀਂਗਾ। ਇੱਥੇ ਹੀ ਕੱਢ ਦਿਓ, ਕੱਲ੍ਹ ਨੂੰ ਭਰ ਕੇ ਲੈ ਜਾਓ ਫੁੱਲ। ਠੀਕ ਹੈ ਨਾ ਜੋਤ? ਤੇ ਹੁਣ ਚਲਾ ਦੇ। Kheti Punjab Di ਫੇਸਬੁੱਕ ਤੇ ਤਰਸੇਮ ਸਿੰਘ ਰਾਜੀਆ, YouTube ਤੇ Kheti Punjab Di। ਚਲੋ ਉਹ ਨਿਬੜ ਗਿਆ, ਆਪਾਂ ਹੋਰ ਨਹੀਂ ਜਾਂਦੇ ਕਿਸੇ ਦੇ ਕਰਚੇ ਵੱਢਣ, ਹੋਰ ਨਹੀਂ ਜਾਂਦੇ ਕਿਸੇ ਦੇ ਕਰਚੇ ਵੱਢਣ। ਚਲੋ ਜੀ, ਮਿਲਦੇ ਅੱਗੇ। ਹਾਂ, ਇਹ ਵੀ ਬਾਈ ਜੀ ਬਾਜ ਕਰਦੀ ਐ ਐਵੇਂ ਕੜਪ ਕੜਪ ਦੀ। ਇਹਦੀ ਵੀ ਰਿਪੇਅਰ ਭਾਲਦੀ ਐ ਵੀ। ਉਹਨਾਂ ਦਾ ਸਮਾਨ ਲੈਣ ਬਾਗੇ, ਇਹਦਾ ਸਮਾਨ ਲੈਣ ਬਾਗੇ। ਤੇ ਇਹਦਾ ਕਿਰਾਣਾ ਕਹਿੰਦੇ ਵੀ ਡੰਗ ਸਾਰੇ ਓਨਾ ਚਿਰ ਚਲਾ ਲੈਂਦੇ ਆ। ਜਿਹੜਾ ਉਹ ਐਡਾ ਕੁੜੱਤਾ ਹੈ, ਜਦੋਂ ਜਿੰਨੀ ਇਹ ਬੰਨ੍ਹੀ ਹੋਈ ਹੈ, ਜਿੰਨੇ ਵਜਨ ਤੇ ਉੱਥੇ ਜਾ ਕੇ ਉਹ ਧਾਗਾ ਅੜ ਜਾਂਦਾ। ਔਰ ਉਹ ਹੇਠ ਵੜੂਗਾ, ਉਹ ਧਾਗੇ ਨਾਲ ਉੱਥੇ ਗੰਢ ਵੱਜ ਜਾਣੀ ਹੈ। ਉਹ ਧਾਗਾ ਮੁੜੀ ਹੈ ਨਾ ਵਾਪਸ, ਸੂਈਆਂ ਨੇ ਜਿਹੜੀਆਂ, ਦੇਖੋ ਜੀ। ਇਹ ਜਦੋਂ ਉਹ ਆਏ ਜਾ ਕੇ ਇੱਕ ਲੱਤ ਕ੍ਰਿੰਪ ਨੇ ਅੜ ਜਾਣੀ, ਇਹਨੇ ਗੰਢ ਬੰਨ੍ਹ ਦੇਣੀ ਆ, ਫਿਰ ਮਗਰ ਆ ਜਾਣੀ, ਫਿਰ ਦੂਜੀ ਗੰਢ ਚੱਲ ਪੈਂਦੀ। ਇਹ ਸਿਸਟਮ ਹੈ ਇਹਦਾ। ਬਣਾਈ ਤਾਂ ਜਿਹੜੀ ਇੰਜੀਨੀਅਰਾਂ ਨੇ ਬਹੁਤ ਵਧੀਆ ਬਣਾਈ ਹੋਈ ਹੈ ਨਾ ਬਾਈ। ਤੇ ਆਪਣੇ ਤਾਂ ਇਹ 5-7 ਸਾਲਾਂ ਦੀ ਤਕਨੀਕ ਹੈ, ਬਾਹਰ ਤਾਂ ਇਹਨਾਂ ਨੂੰ ਹੋਈਆਂ ਨੂੰ ਆਉਂ ਚੱਲਦੀ ਨੂੰ 40-40 ਸਾਲ ਹੋ ਗਏ। ਬਾਹਰ ਤਾਂ ਬਾਹਲੀਆਂ, ਹੁਣ ਜਿਹੜੀ ਆਪਣੇ ਵੀ ਆਉਣ ਲੱਗ ਗਈਆਂ ਪੰਜਾਬ 'ਚ, ਬਾਹਰ ਤਾਂ ਬਾਹਲੀਆਂ ਵੱਡੀਆਂ ਵੱਡੀਆਂ ਨੇ, 2-2 ਕਰੋੜ ਦੇ ਪ੍ਰੋਜੈਕਟ ਨੇ, 3-3 ਦੇ। ਇਹ ਸਾਰਾ ਹੈਗਾ 10-20 ਲੱਖ ਦਾ ਪ੍ਰੋਜੈਕਟ ਆ। ਚਲੋ ਅੱਜ ਛੋਟਾ ਜਿਹਾ ਬਲੌਗ ਆ ਬਾਈ, ਪ੍ਰਵਾਨ ਕਰਨਾ ਇੰਨਾ ਕੁ। ਤੇ ਗੰਢ ਵਾਲਿਆਂ ਨੇ ਵੀ ਟਰਾਲੀ ਭਰਨ ਲੱਗ ਗਏ, ਬਸ ਹੁਣ ਭਰ ਲੈਣਗੇ।